ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ? ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਮੰਡੇ ਦਾ। ਮੈਂ ਲੱਗ ਗਈ ਸੀਗੀ, ਮੈਂ ਕਿਹਾ ਤੁਹਾਨੂੰ ਪਤਾ ਹੀ ਆ ਰਾਤ ਖੰਡਾਰਾ ਪਿਆ ਪਿਆ ਸੀਗਾ, ਵੀਰਾ ਨਹੀਂ ਸੀਗਾ ਆਇਆ, ਆਪਾਂ ਸ਼ੈਲਫ ਸੈਲਫ ਥੋੜ੍ਹੀ ਜਿਹੀ ਕਟਾਉਣੀ ਆ। ਤੇ ਇੱਥੇ ਮੈਂ ਕਿਹਾ ਚਲੋ ਵੀ ਓਨੇ ਟਾਈਮ 'ਚ ਮੈਂ ਆਪਣੇ ਭਾਂਡੇ ਵਗੈਰਾ ਧੋ ਕੇ ਰੱਖ ਦਿੰਦੀ ਹਾਂ ਕੰਚ ਵਗੈਰਾ ਦੇ, ਹੈ ਨਾ, ਜਦੋਂ ਆ ਗਏ ਤਾਂ ਦੇਖੀ ਜਾਊਗਾ ਵੀ ਥੋੜ੍ਹਾ ਜਿਹਾ ਕੰਮ ਨਿਬੇੜ ਦਿੰਦੀ ਹਾਂ, ਹੈ ਨਾ। ਅਤੇ ਇੱਥੇ ਮੈਂ ਰੋਟੀ ਰੂਟੀ ਖਾ ਲਈ ਸੀਗੀ। ਸਹਿ ਦੇ ਪਾਪਾ ਕੰਮ 'ਤੇ ਕੰਮ 'ਤੇ ਨਹੀਂ ਗਏ ਹੋਏ ਸੀਗੇ ਰਾਤ ਦੇ। ਹਾਂਜੀ, ਸਹਿ ਦੇ ਪਾਪਾ ਰਾਤ ਦੇ ਗਏ ਹੋਏ ਸੀਗੇ। ਬੱਚਿਆਂ ਨੇ ਅਸੀਂ ਆਪਣੀ ਰੋਟੀ ਪਾਣੀ ਖਾ ਲਿਆ ਸੀਗਾ। ਮੈਂ ਕਿਹਾ ਚਲੋ ਵੀ ਪਹਿਲਾਂ ਮੈਂ ਅੱਜ kitchen ਦੇ ਹੁਣ ਭਾਂਡੇ ਮਾਂਜ ਦਿੰਦੀ ਹਾਂ, ਜਿਹੜੇ ਆਹ ਖਿੰਡਾਰਾ ਪਿਆ ਇਹਨੂੰ ਚੱਕ ਦਿੰਦੀ ਹਾਂ, ਵੀਰਾ ਜਦੋਂ ਆਊਗਾ ਮੈਂ ਕਿਹਾ ਉਦੋਂ ਦੇਖੀ ਜਾਊਗਾ, ਹੈ ਨਾ। ਅਤੇ ਇੱਥੇ ਆਪਾਂ ਇਹ ਭਾਂਡੇ ਮਾਂਜ ਲਏ ਜੀ। ਭਾਂਡੇ ਭੁੰਡੇ ਮਾਂਜ ਕੇ ਇੱਧਰ ਆਪਣਾ ਆਹ ਮੇਰਾ ਸਮੂ ਸਪੂਨ ਰੈਕ ਜਿਹਾ ਜਿਹੜਾ ਇਹ ਵੀ ਆਪਾਂ ਨੇ ਮਾਂਜ ਲਿਆ ਸਾਰਾ। ਅਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਸਾਰੇ ਭਾਂਡੇ ਮਾਂਜ ਕੇ ਹੋ ਗਏ ਸੀ ਫ੍ਰੀ।
ਹਾਂਜੀ ਫਰੈਂਡਸ, ਦੇਖੋ ਜੀ ਹਾਲ kitchen ਦਾ। ਹਾਲ ਤਾਂ ਦੋ ਤਸਲੇ ਭਰ ਕੇ ਚੱਕ ਕੇ ਸੁੱਟਿਆ ਏ।
ਆ ਦੇਖੋ ਫਰੈਂਡਸ, ਆ ਦੇਖੋ, ਇਹ
ਤੇ ਇੱਧਰ ਦੇਖੋ, ਫਰਿੱਜ ਆਪਣੀ ਜਗ੍ਹਾ ਤੇ ਲੱਗ ਚੁੱਕੀ ਆ। ਸਾਨੂੰ ਨਾ, ਮੈਨੂੰ ਤਾਂ ਫਰਿੱਜ ਸਾਡੀ ਰਸੋਈ ਉਹ ਬਹੁਤ ਭਰੀ ਭਰੀ ਲੱਗਦੀ ਸੀਗੀ, ਕਿਉਂਕਿ ਦੋਏ ਫਰਿੱਜਾਂ ਪਈਆਂ ਸੀਗੀਆਂ, ਉਹਦੇ ਕਰਕੇ ਮੂਹਰੇ ਪਈ ਸੀ ਨਾ, ਲੋਟ ਨਹੀਂ ਸੀ ਆਉਂਦੀ।
ਹੁਣ ਦੇਖੋ ਢੁੱਲੇ ਢੁੱਲੇ ਲੱਗਦੀ ਆ।
ਇਹ ਥੋੜ੍ਹੀ ਜਿਹੀ ਵੱਡੀ ਸੀਗੀ ਤਾਂ ਕਰਕੇ ਸੈਲਫ ਹੁਣ ਜਮਾਂ ਹੀ ਛੋਟੀ ਜਿਹੀ ਹੋ ਗਈ। ਹਾਏ, ਕਿੰਨੀ ਕੁ ਹੋ ਗਈ ਸਾਈਜ਼ ਆ ਤਾਂ। ਇਹ ਨਾ ਉਰੇ ਤੋਂ ਕਟਿੰਗ ਕਰਵਾਈ ਆ ਤੇ ਉੱਪਰੋਂ ਕੰਸ ਕਟਿੰਗ ਕਰਵਾਤੀ। ਹੁਣ ਤੁਸੀਂ ਮੇਰੀ ਰਸੋਈ ਦਾ ਹਾਲ ਦੇਖ ਸਕਦੇ ਹੋ। ਹਾਏ ਰੱਬਾ, ਦੇਖੋ।
ਆਓ ਦੇਖੋ, ਇਹ ਤਾਂ ਰਗੜ ਰਗੜ ਕੇ ਸਾਫ਼ ਨਹੀਂ।
ਪਾਪਾ ਆ ਤਾਂ ਚੱਕ ਸਕਦੇ ਸੀਗੇ।
ਹਾਂ, ਪਾਪਾ ਨੇ ਚੱਕਿਆ ਨਹੀਂ, ਧੋਣਾ ਪੈਣਾ ਇਹ ਵੀ ਹੁਣ।
ਧੋਣਾ ਤਾਂ ਸਭ ਕੁਝ ਪਊਗਾ, ਪਰ ਹਾਏ ਕਿਰਕ, ਹਾਏ ਹਾਏ ਮੇਰੀ ਸਾਰੀ ਮਿਹਨਤ। ਓ ਮਾਈ ਗॉड। ਕਰ ਜਾ ਪਰੇ ਕਰਕੇ।
ਵਾਹ ਵਾਹ, ਕਿੰਨੀ ਸੁੰਦਰ ਰਾਈਟਿੰਗ।
ਵਾਹ, ਰਾਈਟਿੰਗ ਆ। ਹਾਏ ਦੇਖੋ ਜੀ, ਮੈਂ ਕੀ ਕਰੂੰਗੀ, ਮੈਂ ਤਾਂ ਹੈਰਾਨ ਹੋ ਗਈ।
ਚਲੋ
ਸਾਰੇ ਭਾਂਡੇ ਮੇਰੇ ਭਰ ਚੁੱਕੇ ਨੇ, ਲੋ ਟਾਕੀਆਂ ਟੂਕੀਆਂ ਸਭ ਖੁੱਲ ਚੁੱਕੀਆਂ ਨੇ।
ਆਪ ਆਪ ਚ ਛੇੜਨਾ ਕਿਹੜਾ ਆਹ ਉੱਪਰ ਸਾਫ਼ ਕਰ।
ਓ ਮਾਈ ਗॉड, ਦੇਖੋ ਹਾਲ ਤੁਸੀਂ ਅੱਜ kitchen ਦੇਖੋ, ਮੇਰੀ kitchen ਦੀ ਹਾਲਤ ਕਿੰਨੀ ਗੰਦੀ ਹੋਈ ਪਈ ਸੀ। ਆ ਤਾਂ ਮੈਂ ਇੰਨਾ ਕਦੇ ਭਰਿਆ ਹੀ ਨਹੀਂ ਹੈਗਾ ਇੰਨਾ ਤਾਂ ਇਹ ਕਦੇ, ਜਿਹੜਾ ਹੁਣ ਇਸ ਵਾਰ ਹੋ ਗਿਆ ਇੰਨਾ ਕੁਛ। ਨਹੀਂ, ਮੈਂ ਬਿਲਕੁਲ ਸਾਫ਼ ਸੁਥਰੀ ਰੱਖਦੀ ਹਾਂ।
ਆ ਹੁਣ ਤਾਂ ਡੱਬੇ ਡੁੱਬੇ ਸਿੱਟ ਜਾਣੇ ਆ ਨਾ।
ਇੰਨਾ ਗੰਦ ਪਿਆ ਪਿਆ, ਹੋ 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 ਹੋ। ਸੋਚ ਕੇ ਦੇਖੋ ਤੁਸੀਂ, ਮੈਂ ਕਿਵੇਂ ਕਰੂੰਗੀ, ਕਿਵੇਂ ਕਰੂੰਗੀ, ਮੈਨੂੰ ਤਾਂ ਟੈਨਸ਼ਨ ਹੋਈ ਪਈ ਆ।
ਆ ਦੇਖੋ ਗਾਇਸ,
ਮਾਈਕ੍ਰੋਵੇਵ ਦਾ ਹਾਲ ਦੇਖੋ, ਉੱਧਰ ਦੇਖੋ, ਫਰਿੱਜ ਆਪਣੀ ਜਗ੍ਹਾ ਤੇ ਪਹੁੰਚ ਚੁੱਕੀ ਆ, ਬਾਕੀ ਹਾਲ ਦੇਖੋ।
ਪਰ ਫ੍ਰਿਜ ਦਾ ਵੀ ਹਾਲ ਮਾੜਾ ਹੋਇਆ।
ਚਲੋ ਜੀ, ਹੁਣ ਤੁਹਾਨੂੰ ਮੈਂ ਨਾ ਕੰਮ ਕਰਕੇ ਤੁਹਾਨੂੰ ਸਾਰਾ, ਹੁਣ ਮੈਂ ਭਾਂਡੇ ਧੋਣ ਲੱਗਣਾ, ਇਸ ਤੋਂ ਬਾਅਦ ਤੁਹਾਨੂੰ ਮੈਂ ਆਪਣੀ kitchen ਦਿਖਾਉਂਗੀ। ਹਲੇ ਨਹੀਂ ਦਿਖਾਉਂਦੀ, ਜਦੋਂ kitchen ਦਾ ਸਾਰਾ ਹੋ ਜੂ ਫਿਰ ਦਿਖਾਉਂਗੀ ਵੀ kitchen ਕਿਵੇਂ ਦੀ ਬਣੀ ਆ।
ਹੁਣ ਮੈਨੂੰ ਲੱਗ ਜਾਣ ਦਿਓ, ਜੇ ਮੈਂ ਵੀਡੀਓ ਦੇ ਚੱਕਰਾਂ 'ਚ ਪੈ ਗਈ, ਵੀਡੀਓ ਤਾਂ ਮੇਰੀ ਰਾਤ ਕਰਾ ਦੂਗੀ ਫਿਰ kitchen ਨੂੰ। ਹੁਣ ਮੈਂ ਫਟਾਫਟ ਕੰਮ ਲੱਗ ਜਾਵਾਂ ਕਰਨਾ। ਹਾਂਜੀ ਫਰੈਂਡਸ, ਸਾਰੇ ਭਾਂਡੇ ਧੋ ਹੋ ਗਏ। ਭਾਂਡਿਆਂ ਨੂੰ ਮੇਰੇ ਦੋ ਘੰਟੇ ਲੱਗ ਚੁੱਕੇ ਨੇ, ਕਿਉਂਕਿ ਆਹ ਕੰਟੇਨਰ ਵਗੈਰਾ ਜਿਹੜੇ ਮੈਂ ਨਵੇਂ ਲੈ ਕੇ ਆਈ ਸੀ ਨਾ, ਇਹ ਸਾਰੇ ਵਾਸ਼ ਕਰਕੇ ਹੁਣ ਇਹਨਾਂ 'ਚ ਪਾਉਂਗੀ ਸਾਰਾ ਸਮਾਨ। ਅਤੇ ਭਾਂਡਿਆਂ ਮੇਰਿਆਂ ਨੂੰ ਇੱਕ ਟੋਕਰੀ ਆ ਕੰਚ ਦੇ ਭਾਂਡਿਆਂ ਦੀ ਭਰੀ ਪਈ ਆ, ਉਹ ਦੂਜੇ ਕੌਲੀਆਂ ਗਲਾਸ ਭਰੀ ਪਈ ਆ, ਬਾਕੀ ਥਾਲ ਥੂਲ ਸਾਰੇ ਭਾਂਡੇ ਮਾਂਜ ਹੋ ਗਏ ਮੇਰੇ। ਚਲੋ ਜੀ, ਹੁਣ ਤੁਹਾਨੂੰ ਮੈਂ ਫੇਰ ਮਿਲਦੀ ਹਾਂ।
ਹਾਂਜੀ ਫਰੈਂਡਸ, ਇੱਥੇ ਹੋ ਗਿਆ ਸੀਗਾ ਅੱਠ ਸੱਤ, ਸਾਢੇ ਕੁ ਸੱਤ ਦਾ ਟਾਈਮ ਹੋ ਗਿਆ ਸੀਗਾ। ਹੁਣ ਤੱਕ ਮੈਂ kitchen ਨੂੰ ਲੱਗੀ ਹੋਈ ਹਾਂ, ਕਿਉਂਕਿ ਮੈਂ kitchen ਦੀ ਸਫਾਈ ਕਰਨ ਤਿੰਨ ਸਾਢੇ ਤਿੰਨ ਵਜੇ ਲੱਗੀ ਸੀਗੀ। ਵੀਰ ਆਇਆ ਸੀਗਾ ਦੋ ਕੁ ਵਜੇ, ਫਿਰ ਦੋ ਕੁ ਵਜੇ ਤੋਂ ਬਾਅਦ ਫਿਰ ਉਹ ਕਟਿੰਗ ਵਗੈਰਾ ਕਰਕੇ ਫਿਰ ਹੈ ਨਾ ਉਸ ਤੋਂ ਬਾਅਦ ਮੇਰੇ ਭਾਂਡੇ ਭੁੰਡੇ ਧੋਣ ਲੱਗ ਗਈ ਸੀਗੀ। ਫਿਰ ਮੈਂ ਕਿਤੇ ਜਾ ਕੇ kitchen ਦੀਆਂ ਟਾਈਲ ਵਗੈਰਾ ਹੈ ਨਾ, ਸਾਰਾ ਰੈਕ ਵਗੈਰਾ ਧੋਇਆ ਹੈ ਨਾ, ਤਾਰ ਕੇ ਭਾਂਡਿਆਂ ਵਾਲਾ। ਅਤੇ ਹੁਣ ਲਾਸਟ ਵਿੱਚ ਐਂਡ ਵਿੱਚ ਲੱਗੀ ਸੀਗੀ ਮੈਂ ਉਹ ਆਪਣੇ ਸਿੰਕ ਧੋਣ, ਕਿਉਂਕਿ ਇਹ ਨਾ ਮੈਂ ਮਤਲਬ ਕਿ ਉਹਦੇ ਨਾਲ ਧੋ ਰਹੀ ਸੀ, ਸਟੀਲ ਵੂਲ ਨਾਲ। ਵੈਸੇ ਤਾਂ ਇਹ ਗੰਦੇ ਹੈ ਨਹੀਂ, ਤੁਹਾਨੂੰ ਸਾਰਿਆਂ ਨੂੰ ਤੁਸੀਂ ਦੇਖਦੇ ਹੀ ਹੋ ਮੇਰੀ ਵੀਡੀਓ 'ਚ, ਮੈਂ ਡੇਲੀ ਇਹਨਾਂ ਨੂੰ ਧੋਨੀ ਹਾਂ, ਜਿੰਨੀ ਵਾਰ ਵੀ ਬਰਤਨ ਵਾਸ਼ ਕਰਦੀ ਉਨੀ ਵਾਰੀ ਧੋਨੀ ਹਾਂ। ਅਤੇ ਕਈ ਭੈਣਾਂ ਨਾ ਬਹੁਤ ਕੁਛ ਕਰਨਗੀਆਂ, ਮਤਲਬ ਕਿ ਕੋਈ ਵਿੱਚ ਨਿੰਬੂ ਪਾ ਕੇ ਹੈ ਨਾ, ਮਿੱਠਾ ਸੋਡਾ ਵਗੈਰਾ ਪਾ ਕੇ ਇਹਨਾਂ ਨੂੰ ਨਿਖਾਰਨ ਦੀ ਹੈ ਨਾ ਕੋਸ਼ਿਸ਼ ਕਰਦੇ ਨੇ। ਬਟ ਮੈਂ ਸਾਰੀਆਂ ਭੈਣਾਂ ਨੂੰ ਇਹੀ ਕਹਿਣਾ ਚਾਹੂੰਗੀ, ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਹੁੰਦੀ ਭੈਣੇ, ਜੇ ਆਪਾਂ ਡੇਲੀ ਡੇਲੀ ਨਾਲ ਦੀ ਨਾਲ ਧੋਈਏ ਹੈ ਨਾ, ਜਦੋਂ ਵੀ ਆਪਾਂ ਬਰਤਨ ਵਾਸ਼ ਕਰਦੇ ਹਾਂ ਨਾਲ ਦੀ ਨਾਲ ਇਹਦੇ ਪਰ ਵੀ ਆਪਾਂ ਮਤਲਬ ਕਿ ਇਹਨੂੰ ਵੀ ਵਾਸ਼ ਕਰੀਏ ਨਾ, ਇੰਨੀ ਆਪਾਂ ਨੂੰ ਨੌਬਤ ਨਹੀਂ ਆਉਣੀ ਹੈਗੀ ਵੀ ਆਪਾਂ ਇੰਨਾ ਇਹਦੇ ਪਰ ਟਾਈਮ ਵੇਸਟ ਕਰੀਏ, ਇੰਨਾ ਇੰਨਾ ਜ਼ਿਆਦਾ ਹੈ ਨਾ ਗੰਦਾ ਮਤਲਬ ਕਿ ਕਰਕੇ ਇਹਨੂੰ ਫੇਰ ਧੋਈਏ ਹੈ ਨਾ। ਇੱਥੇ ਨਾ ਇਹ ਨਾ ਮੇਰਾ ਪਾਣੀ, ਜਿਵੇਂ ਹੁਣ ਮੈਂ ਹਫ਼ਤਾ ਗਈ ਹੋਈ ਸੀਗੀ, ਉਹਦੇ ਕਰਕੇ ਨਾ ਮਤਲਬ ਕਿ ਚਿੱਟਾਕ ਜਿਹੀ ਹੋ ਗਈ ਸੀਗੀ। ਵੈਸੇ ਗੰਦੇ ਨਹੀਂ ਹੈਗੇ ਮੇਰੇ, ਆਹ ਚਿੱਟਾ ਚਿੱਟਾ ਜਿਹਾ ਹੋ ਗਿਆ ਸੀ। ਮੈਂ ਉਹ ਸਟੀਵ ਸਟੀਲ ਵੂਲ ਨਾਲ ਤਾਰਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਵੀ ਇਹਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹਾਂ। ਉਸ ਤੋਂ ਬਾਅਦ ਜੀ ਆਪਣਾ ਹੋ ਗਏ ਸੀਗੇ ਫਰੀ। ਇੱਥੇ ਮੇਰੀ ਸਹਿਜ ਨੇ ਕਰਤੀ ਸੀਗੀ, ਹੈਲਪ ਕੀਤੀ ਸੀਗੀ ਅਤੇ ਪਾਪਾ ਨੇ ਵੀ ਕੀਤੀ ਸੀ ਥੋੜ੍ਹੀ ਬਹੁਤੀ, ਅਵੀ ਨੇ ਕੀਤੀ ਸੀਗੀ ਹੈ ਨਾ। ਅਤੇ ਮੈਂ ਨਾ ਦੇਖੋ ਜੀ ਫਾਈਨਲ ਲੁੱਕ, ਆਪਾਂ ਆਪਣੀ ਫਰਿੱਜ ਆਪਣੀ ਜਗ੍ਹਾ 'ਤੇ ਲੱਗ ਚੁੱਕੀ ਆ। ਇੱਕ ਮੇਰੀ ਭੈਣ ਨੇ, ਉਹਨਾਂ ਨੇ ਕਿਹਾ ਸੀਗਾ ਫਰਿੱਜ ਤੁਸੀਂ ਉੱਥੇ ਨਾ ਲਾਇਓ ਸਿਸਟਰ, ਸਾਡੀ ਪਹਿਲਾਂ ਵੀ ਫਰਿੱਜ ਇੱਥੇ ਪਈ ਸੀਗੀ, ਅਸੀਂ ਅੱਗੇ ਨੂੰ ਕਰਕੇ ਲਾਈ ਹੋਈ ਆ, ਪਿਛਲੀ ਸਾਈਡ ਨੂੰ ਫਿਰ ਹਵਾ ਪਈ ਜਾਂਦੀ ਆ। ਅਤੇ ਇੱਥੇ ਆਪਾਂ ਇਹ ਆਪਣਾ ਕਾਂਸਾਂ ਦਾ ਕੱਪੜਾ ਸੀਗਾ ਚੇਂਜ ਕਰਤਾ, ਨਵਾਂ ਮੰਗਵਾ ਲਿਆ ਸੀਗਾ ਮੈਂ। ਉਹ ਜਿਹੜਾ ਪਹਿਲਾਂ ਸੀ ਨਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਉਹ ਸ਼ਾਇਦ ਪਾਪਾ ਆਪੇ ਲੈ ਆਏ ਸੀਗੇ। ਹੁਣ ਮੈਂ ਕਿਹਾ ਫੋਟੋ ਭੇਜਿਓ ਮੈਨੂੰ ਵੀ ਜਿਹੜਾ ਮੈਨੂੰ ਵਧੀਆ ਲੱਗੂਗਾ ਫਿਰ ਮੈਂ ਉਹ ਮੰਗਵਾ ਲੂੰਗੀ ਹੈ ਨਾ। ਅਤੇ ਇੱਧਰ ਆਪਣੇ ਸਾਰੇ ਕੱਪ ਵਗੈਰਾ ਆਪਾਂ ਸਾਰੇ ਹਰ ਇੱਕ ਚੀਜ਼ ਇਕੱਲੀ ਇਕੱਲੀ kitchen ਦੀ ਅੱਜ ਜੋ ਵੀ ਤੁਸੀਂ ਦੇਖ ਰਹੇ ਹੋ ਹਰ ਇੱਕ ਚੀਜ਼ ਵਾਸ਼ ਕੀਤੀ ਹੋਈ ਆ, ਕੋਈ ਵੀ ਬਿਨਾਂ ਵਾਸ਼ ਤੋਂ ਚੀਜ਼ ਵਿੱਚ ਨਹੀਂ ਪਈ ਹੈਗੀ। ਆਪਾਂ ਚੰਗੀ ਤਰ੍ਹਾਂ ਰੈਕ ਨੇ ਤਾਂ ਅੱਜ ਮੇਰੀ ਜਾਨ ਲੈ ਲੈਣੀ ਸੀਗੀ, ਪਤਾ ਨਹੀਂ ਵੀ ਮੈਂ ਕੀ ਪੁੰਨਦਾਨ ਕੀਤਾ ਹੋਇਆ ਸੀਗਾ ਜਿਹੜਾ ਮੈਂ ਬਚ ਚੁੱਕੀ ਹਾਂ ਹੈ ਨਾ। ਅਤੇ ਇੱਧਰ ਆਪਣਾ ਇਹ ਦੇਖੋ ਜੀ ਕੰਟੇਨਰ, ਇੱਕ ਮੇਰੀ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਤੁਸੀਂ ਕੰਟੇਨਰ ਹੋਰ ਮੰਗਾ ਲਓ ਫਿਰ ਮਿਲਦੇ ਨਹੀਂ ਹੈਗੇ। ਹਾਂਜੀ, ਮੈਂ ਹੋਰ ਮੰਗਵਾ ਲਏ ਸੀਗੇ ਸਿਸਟਰ, ਉਸ ਤੋਂ ਛੋਟੇ ਉਸ ਤੋਂ ਛੋਟੇ ਤਾਂ ਚਾਰ ਲੈ ਆਈ ਸੀਗੀ, ਜਿਹੜਾ ਮੀਡੀਅਮ ਸਾਈਜ਼ ਆ ਉਹ ਵੀ ਮੰਗਵਾ ਲਿਆ ਸੀ, ਜਿਹੜਾ ਵੱਡਾ ਸਾਈਜ਼ ਆ ਉਹ ਵੀ ਮੈਂ ਚਾਰ ਮੈਂ ਹੋਰ ਮੰਗਵਾ ਲਏ ਸੀ ਅਤੇ ਛੇ ਦੂਜੇ ਮੰਗਵਾ ਲਏ ਸੀਗੇ ਹੈ ਨਾ। ਇੱਥੇ ਆਪਾਂ ਸਾਰੇ ਆਪਣੇ ਰੱਖਤੇ ਸੀਗੇ, ਸੌਦਾ ਪੱਤਾ ਜਿਹੜਾ ਵੀ ਸੀਗਾ ਸਾਂਭ ਲਿਆ ਸੀਗਾ ਅਤੇ ਕੱਪੜਾ ਇੱਧਰ ਵੀ ਵਿਛਾ ਲਿਆ ਸੀ। ਆ ਸਾਰਾ ਵਾਲਪੇਪਰ ਮੈਂ ਸਰਫ ਵਾਲੀ ਲੀਰ ਮਾਰ ਕੇ ਸਾਰਾ ਵਾਲਪੇਪਰ ਸਾਫ਼ ਕੀਤਾ ਹੈ ਨਾ। ਤੁਹਾਨੂੰ ਪਤਾ kitchen ਦੇ ਵਿੱਚ ਛਿੱਟੇ ਵਗੈਰਾ ਥੋੜ੍ਹੇ ਮੋਟੇ ਪੈ ਜਾਂਦੇ ਆ। ਲਓ ਜੀ, ਮੇਰੀ kitchen ਦੀ ਫਾਈਨਲ ਲੁੱਕ। ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ, ਅੱਜ ਮੈਨੂੰ ਰੱਬ ਨੇ ਹੱਥ ਦੇ ਕੇ ਬਚਾ ਲਿਆ। ਮੈਂ ਨਾ ਆਹ ਰੈਕ ਧੋ ਰਹੀ ਸੀ, ਉੱਪਰ ਖੜੀ ਉਹ ਧੋ ਰਹੀ ਸੀਗੀ, ਪਤਾ ਨਹੀਂ ਕਿਵੇਂ ਮੈਂ ਪਿੱਛੇ ਜਾ ਕੇ ਗਿਰੀ ਹਾਂ, ਰੱਬ ਜਾਣਦਾ। ਮੈਂ ਨਾ ਇਹ ਰੈਕ ਮੇਰੇ ਉੱਪਰ ਆ ਕੇ ਗਿਰ ਗਿਆ, ਮਤਲਬ ਕਿ ਪਿੱਛੇ ਨੂੰ ਮੈਂ ਸਿਰ ਭਰਨੇ ਵੱਜੀ ਬਹੁਤ ਜ਼ੋਰ ਨਾਲ। ਵਾਹਿਗੁਰੂ ਜਾਣਦਾ ਵੀ ਮੈਂ ਕਿਵੇਂ ਬਚੀ ਹਾਂ, ਕਿਵੇਂ ਨਹੀਂ ਬਚੀ, ਮੈਨੂੰ ਕੁਛ ਪਤਾ ਨਹੀਂ ਹੈਗਾ। ਅਤੇ ਇਹ ਆ ਨਾ ਜੀ, ਮੈਂ ਨਾ ਇੱਕ ਉਹ ਲਿਆ ਸੀਗਾ ਕਲੀਨਰ ਜਿਹਾ, ਉਹ ਕਹਿੰਦੇ ਨਾ ਇਹ ਸਾਫ਼ ਕਰ ਦੂਗਾ ਹੈ ਨਾ। ਮੈਂ ਕਿਹਾ ਚੱਲ ਮੈਂ ਇਹਨੂੰ ਤਾਂ ਧੋ ਕੇ ਦੇਖਦੀ ਹਾਂ, ਪਿਛਲੇ ਸਾਲ ਦੀ ਗੱਲ ਆ ਇਹ। ਇਹਨੇ ਨਾ ਮੇਰਾ ਸਾਰਾ ਫ ਖਰਾਬ ਕਰਤਾ ਸੀਗਾ ਆਪਣਾ ਸ਼ੈਲਫ ਵਗੈਰਾ, ਪੱਥਰ ਸਾਰਾ ਹੈ ਨਾ ਵਾਈਟ ਵਾਈਟ, ਇਹ ਹੁਣ ਠੀਕ ਨਹੀਂ ਹੋ ਰਿਹਾ ਹੈਗਾ। ਦੇਖੋ ਜੀ ਮੇਰੇ kitchen ਦੀ ਫਾਈਨਲ ਲੁੱਕ, ਸਾਰੇ ਜਾਣੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ। ਇੱਦਾਂ ਹੀ ਰੱਖਦੀ ਹਾਂ ਮੈਂ ਆਪਣੀ kitchen ਨੂੰ ਸਾਫ਼ ਸੁਥਰੀ, ਬਟ ਹੁਣ ਆਹ ਗੰਦੀ ਬਹੁਤ ਹੋਈ ਪਈ ਸੀਗੀ, ਤਾਂ ਕਰਕੇ ਹੱਥ ਨਹੀਂ ਸੀ ਲਾ ਰਹੀ। ਮੈਨੂੰ ਪਤਾ ਸੀਗਾ ਵੀ ਮੇਰੀ kitchen ਦੀ ਹਾਲਤ ਖਰਾਬ ਹੋਣੀ ਹੈ ਜਦੋਂ ਅਸੀਂ ਇਹ ਸੈਲਫ ਕਟਾਉਣੀ ਆ, ਤਾਂ ਕਰਕੇ ਮੈਂ ਜ਼ਿਆਦਾ ਸਫਾਈ kitchen ਦੀ ਨਹੀਂ ਸੀਗੀ ਕਰ ਰਹੀ। ਅਤੇ ਫਰਸ਼ ਰਹਿ ਗਏ ਸੀਗੇ, ਫਰਸ਼ ਵੈਸੇ ਤਾਂ ਧੋਤੇ ਸੀਗੇ, ਸਿੰਪਲ ਪਾਣੀ ਨਾਲ ਧੋਤੇ ਹੋਏ ਨੇ ਇਹ। ਇਹ ਨਾ ਮਤਲਬ ਕਿ ਮੈਂ ਉਹ ਕਲੀਨਰ ਜਿਹਾ ਮੇਰਾ ਖਤਮ ਹੋਇਆ ਹੋਇਆ ਸੀਗਾ, ਮੈਂ ਉਹ ਲੈ ਕੇ ਹੁਣ ਉਹਨਾਂ ਨਾਲ ਵੀ ਧੋਊਂਗੀ। ਫਿਰ ਪਾਣੀ ਨਾਲ ਧੋ ਕੇ ਪੋਚਾ ਲਾਤਾ ਸੀਗਾ, ਸਹਿਜ ਦੇ ਪਾਪਾ ਨੇ ਤੋਂ ਧੋਤਾ ਸੀਗਾ, ਕਿਉਂਕਿ ਮੈਂ ਜ ਉਸ ਟਾਈਮ ਗਿਰ ਗਈ ਸੀਗੀ, ਉਦੋਂ ਹੀ ਸਹਿਜ ਦੇ ਪਾਪਾ ਦੀ ਐਂਟਰੀ ਸੀਗੀ ਜਦੋਂ ਮੈਂ ਗਿਰੀ ਸੀਗੀ ਹੈ ਨਾ। ਅਤੇ ਸਹਿਜ ਤਾਂ ਭੱਜੀ ਭੱਜੀ ਗਈ, ਸਹਿਜ ਦੇ ਪਾਪਾ ਡਰ ਗਏ ਸੀਗੇ ਇੱਕ ਵਾਰ ਵੀ ਹਾਂ ਮੈਂ ਗਿਰੀ ਵੀ ਬਹੁਤ ਗੰਦੇ ਤਰੀਕੇ ਨਾਲ ਗਿਰੀ ਹਾਂ, ਤੁਸੀਂ ਸੋਚ ਨਹੀਂ ਸਕਦੇ। ਉੱਪਰ ਖੜ੍ਹੀ ਮੈਂ ਪਿੱਛੇ ਨੂੰ ਗਿਰੀ ਹਾਂ, ਦੇਖ ਲਓ ਮੇਰਾ ਸਿਰ ਵੀ ਵੱਜਿਆ, ਮੇਰੇ ਬਹੁਤ ਜ਼ੋਰ ਨਾਲ ਸੱਟ ਲੱਗੀ ਆ, ਮਤਲਬ ਕਿ ਹੁਣ ਦਰਦ ਹੋ ਰਿਹਾ। ਇੱਥੇ ਸਹਿਜ ਸਕੂਟਰੀ ਸਾਫ਼ ਕਰ ਰਹੀ ਸੀ, ਉਹਦੇ ਪਾਪਾ ਗੱਡੀ ਬਾਹਰ ਧੋ ਰਹੇ ਸੀਗੇ, ਅਭਿਜੋਤ ਬੈਠਾ ਸੀਗਾ ਗੁੱਸੇ ਹੋ ਕੇ ਆਪਣੇ ਪਾਪਾ ਦੇ ਨਾਲ। ਅਤੇ ਦੇਖ ਲਓ ਕਿੰਨਾ ਸ਼ਰਮਾਉਂਦਾ, ਲੱਤਾਂ ਜਦੇ ਢੱਕ ਲਈਆਂ, ਲੱਤ ਉੱਪਰ ਲੋਅਰ ਕਰੀ ਬੈਠਾ ਸੀ ਨਾ, ਗੱਡੀ ਧਵਾ ਰਿਹਾ ਸੀਗਾ। ਇਹਦੀ ਪਤਾ ਨਹੀਂ ਕੀ ਪਾਪਾ ਨਾਲ ਬਾਹਰ ਗੱਲ ਹੋਈ, ਰੁੱਸ ਕੇ ਅੰਦਰ ਆ ਕੇ ਪੈ ਗਿਆ ਆਪਣਾ ਟੀ ਵੀ ਲਾ ਕੇ। ਇੱਥੇ ਹੋ ਗਿਆ ਸੀਗਾ ਦਸ ਦਾ ਟਾਈਮ। ਖਾਣ ਪੀਣ ਨੂੰ ਸਹਿਜ ਦੇ ਪਾਪਾ ਬਾਹਰੋਂ ਹੀ ਲੈ ਆਏ ਸੀਗੇ, ਮੇਰੇ 'ਚ ਹਿੰਮਤ ਨਹੀਂ ਸੀ।
ਹੈਲੋ ਜੀ, ਹਾਂਜੀ ਫਰੈਂਡਸ, ਸਾਢੇ ਦਸ ਦਾ ਟਾਈਮ ਹੋ ਗਿਆ, ਦਸ ਵੀਹ ਦਾ, ਤੇ ਮੈਂ ਨਹਾ ਕੇ ਆਈ ਹਾਂ ਹੁਣ। ਤੇ ਉਧਰ ਸਹਿ ਸਹਿਜ ਦੇ ਪਾਪਾ ਚਲੇ ਗਏ ਨਹਾਉਣ, ਹੁਣ ਸਹਿਜ ਨਹਾਊਗੀ, ਉਹ ਬੈਠੀ ਆ ਸਹਿਜ। ਤੇ
ਗਾਇਸ, ਥਰਡ ਟਾਈਮ ਨਹਾਉਣ ਲੱਗੀ ਆ ਹੁਣ ਮੈਂ, ਹੁਣੀ ਨਹਾ ਕੇ ਹਟੀ ਸੀ।
ਤੀਜੀ ਤੀਜੀ ਵਾਰ ਨਹਾਉਣ ਲੱਗੀ ਆ ਸਹਿਜ। ਤੇ ਮੇਰੇ ਗੋਡੇ ਤੇ ਤੁਹਾਨੂੰ ਦੱਸਿਆ ਹੀ ਆ ਸੱਟ ਵੱਜੀ, ਔਰ ਬਾਂਹ 'ਚ ਵੀ ਥੋੜ੍ਹਾ ਜਿਹਾ ਦਰਦ ਹੈਗਾ ਇਹ। ਚਲੋ ਦੇਖਦੇ ਆ ਹੁਣ, ਕਿਉਂਕਿ ਹੁਣ ਤਾਂ ਮੈਂ ਤੱਤੇ ਘੋਹ 'ਚ ਲੱਗੀ ਰਹੀ ਆ, ਹੁਣ ਬਾਕੀ ਰਿਜ਼ਲਟ ਸਵੇਰੇ ਪਤਾ ਲੱਗੂਗਾ। ਬਹੁਤ ਟਾਇਰਡ ਆ ਮੈਂ ਅੱਜ, ਹੁਣ
ਅੱਜ ਗਾਇਸ ਬੈਂਡ ਵੱਜ ਗਈ ਹੁਣ।
ਥੱਕ ਚੁੱਕੀ ਹਾਂ, ਕਿਉਂਕਿ ਮੈਨੂੰ ਇਹ ਆਦਤ ਨਹੀਂ ਹੈਗੀ ਵੀ ਆਪਣਾ ਵੀ ਥੋੜ੍ਹਾ ਥੋੜ੍ਹਾ ਜਿਹਾ ਕਰਕੇ ਹੈ ਨਾ। ਮੈਨੂੰ ਐਂ ਹੁੰਦਾ ਵੀ ਜੇ kitchen ਸਾਫ਼ ਕਰਨੀ ਹੈ ਨਾ, ਹਰ ਇੱਕ ਚੀਜ਼ ਸਾਫ਼ ਹੋਣੀ ਚਾਹੀਦੀ ਆ ਹੈ ਨਾ, ਵੀ ਸਾਰੀ ਚੀਜ਼ ਮੈਂ ਬਾਹਰ ਕੱਢ ਕੇ, ਮਤਲਬ ਕਿ ਧੋ ਧੋ ਕੇ ਬਾਹਰ ਕੱਢ ਕੇ, ਧੁੱਪ ਲਵਾ ਕੇ ਫਿਰ ਅੰਦਰ ਲਿਆ ਕੇ ਰੱਖਦੀ ਹਾਂ, ਹਰ ਇੱਕ ਚੀਜ਼ ਸਾਫ਼ ਕਰਦੀ ਹਾਂ। ਜਿਵੇਂ ਹੁਣ ਵਾਲਪੇਪਰ ਲੱਗਿਆ ਸਾਰੇ ਪਰ ਕੱਪੜਾ ਵੀ ਮਾਰਿਆ ਹੈ ਨਾ, ਸਰਫ ਵਾਲੀ ਲੀਰ ਫੇਰ ਕੇ ਵੀ ਸਾਫ਼ ਕੀਤਾ ਏ ਤੇ ਨਾਲ ਸਹਿ ਦੇ ਪਾਪਾ ਨੇ ਵੀ ਆ ਕੇ ਹੈਲਪ ਕਰਾਈ ਆ ਜਦ ਮੈਂ ਗਿਰੀ ਆ। ਉਧਰੋਂ ਸਹਿ ਦੇ ਪਾਪਾ ਦੀ ਐਂਟਰੀ ਹੋ ਗਈ। ਸਹਿਜ, ਕੀ ਹੋਇਆ ਸੀਗਾ? ਪਾਪਾ ਪਾਪਾ ਗੱਡੀ ਵੀ ਨਹੀਂ ਵਿਚਾਰੇ ਲੈ ਕੇ ਆਏ।
ਗਾਇਸ, ਮੈਂ ਹਾਂ, ਮੇਰੀ ਗੱਲ ਸੁਣੋ ਗਾਇਸ, ਸੁਣ ਲਓ।
ਸਹਿਜ ਭੱਜੀ ਬਾਹਰ ਨੂੰ ਗਈ, ਪਾਪਾ ਮੰਮੀ ਗਿਰ ਗਏ।
ਮੈਂ ਦੱਸਦੀ ਹਾਂ ਕੀ ਹੋਇਆ। ਮੰਮਾ ਨਾ ਗਿਰ ਗਏ, ਉਹ ਤੋਂ ਬਾਅਦ ਹਨਾ ਮੈਨੂੰ ਪਤਾ ਨਹੀਂ ਲੱਗਿਆ। ਮੰਮਾ ਨੇ ਨਾ ਉਹ ਕੀਤਾ, ਆ ਕੀਤਾ ਮੈਨੂੰ, ਮੈਂ ਡਰ ਕੇ ਫਟਾਫਟ ਅੰਦਰ ਨੂੰ ਭੱਜੀ। ਮੈਂ ਕਿਹਾ ਦੇਖ ਦੇਖ, ਮੰਮਾ ਨੂੰ ਉਠਾ ਲਿਆ, ਮੰਮਾ ਉੱਠੇ ਨਹੀਂ, ਮੰਮਾ ਉੱਠੇ ਨਹੀਂ।
ਉੱਚੀ ਬੋਲ।
ਤਾਂ ਫਿਰ ਹਨਾ ਸਹੀ ਟਾਈਮ ਤੇ ਪਾਪਾ ਦੀ ਐਂਟਰੀ ਹੋ ਗਈ। ਮੈਂ ਪਾਪਾ ਨੂੰ ਕੁੰਡਾ ਖੋਲਣ ਗਈ, ਮੈਂ ਕਿਹਾ ਪਾਪਾ ਪਹਿਲਾਂ ਗੱਡੀ ਉਰੀ ਖੜਾ ਦੇ। ਪਾਪਾ ਨੇ ਫਟਾਫਟ ਡਰ ਕੇ ਪਾਪਾ ਪਾਪਾ ਨੇ ਨਾ ਫਟਾਫਟ ਗ- ਗੱਡੀ ਲੌਕ ਕੀਤੀ ਫਟਾਫਟ।
ਉਹ ਗੱਡੀ ਵੀ ਉੱਥੇ ਖੜਾਇਆ ਏ, ਬਾਹਰੇ ਖੜਾ ਕੇ ਫਟਾਫਟ ਅੰਦਰ ਭੱਜੇ ਆਏ। ਮੈਂ ਗਿਰੀ ਵੀ ਬਹੁਤ ਬੁਰੇ ਤਰੀਕੇ ਨਾਲ ਆ, ਮਤਲਬ ਕਿ ਪਤਾ ਨਹੀਂ ਵੀ ਕੋਈ ਮੈਂ ਪੁੰਨ ਕੀਤਾ ਹੋਇਆ ਸੀਗਾ, ਰੱਬ ਜਾਣਦਾ ਹਨਾ, ਵੀ ਮੈਂ ਕੋਈ ਚੰਗਾ ਕੀਤਾ ਹੋਇਆ ਸੀ ਜੋ ਮੇਰੇ ਅੱਗੇ ਆ ਗਿਆ ਹਨਾ।
ਫਿਰ ਪਾਪਾ ਮੰਮਾ ਤੇ ਗੁੱਸਾ ਕਰਨ ਲੱਗ ਗਏ।
ਜਿਸ ਹਿਸਾਬ ਨਾਲ ਮੈਂ ਪਿੱਛੇ ਨੂੰ ਇਹ ਗਿਰੀ ਆ ਹਨਾ, ਸੈਲਫ ਦੇ ਉੱਤੇ ਖੜੀ ਤੇ ਆਪਣਾ ਦਿਲੋਂ ਕਿੰਨਾ ਸਟੈਂਡ ਭਾਰੀ ਹੁੰਦਾ, ਉਹ ਸਟੈਂਡ ਮੇਰੇ ਪਿੱਛੇ ਨੂੰ ਉੱਪਰੇ ਗਿਰਿਆ, ਮੇਰੇ ਉੱਪਰੇ ਪਿੱਛੇ ਵੱਜੀ ਮੈਂ ਜ਼ੋਰ ਨਾਲ ਹਨਾ, ਬਹੁਤ ਬੁਰੇ ਤਰੀਕੇ ਨਾਲ ਗਿਰੀ ਹਾਂ, ਪਰ ਵਾਹਿਗੁਰੂ ਨੇ ਹੱਥ ਦੇ ਕੇ ਹੀ ਬਚਾਇਆ।
ਗਾਇਸ
ਚਲ ਥੋੜ੍ਹੀ ਬਹੁਤੀ ਸੱਟ ਲੱਗੀ ਆ, ਬਾਕੀ ਹਲੇ ਗੋਡੇ ਦਾ ਸਵੇਰੇ ਪਤਾ ਲੱਗੂ, ਇੱਕ ਪੈਰ ਦੀਆਂ ਉਂਗਲੀਆਂ ਦਾ ਸੁੱਜ ਚੁੱਕੀ ਆ ਇੱਕ ਉਂਗਲੀ, ਤਾਂ ਸਵੇਰੇ ਪਤਾ ਲੱਗੂਗਾ ਵੀ ਕੀ ਹੁੰਦਾ ਏ।
ਸੁਣੋ,
ਤੇ ਕੀ ਕਹਿਣਾ,
ਮੈਂ ਇਹ ਕਹਿਣ ਲੱਗੀ ਸੀ, ਮੈਂ ਕਿਹਾ ਪਾਪਾ ਹਲੇ ਬੋਲਦੇ ਸੀ, ਪਾਪਾ ਕਹਿੰਦੇ ਅੱਧਾ ਕੱਲ੍ਹ ਨੂੰ ਕਰ ਲੈਂਦੇ।
ਪਾਪਾ ਗਾਲਾਂ ਇਹਦੇ ਕੱਢਦੇ ਨੇ। ਦੇਖ ਲਓ, ਕੋਈ ਹੋਊਗਾ ਇਹੋ ਜਿਹਾ ਇਨਸਾਨ ਜਿਹੜਾ ਇੱਕ ਤਾਂ ਮੈਂ ਘਰ ਦਾ ਕੰਮ ਕਰਾਂ, ਇੱਕ ਮੈਂ ਗਾਲਾਂ ਖਾਵਾਂ ਇਹਨਾਂ ਤੋਂ।
ਕਹਿੰਦੇ ਕਹਿੰਦੇ ਕਹਿੰਦੇ
ਮੈਨੂੰ ਕਰਨ ਨਹੀਂ ਦਿੰਦੇ, ਮੈਨੂੰ ਕਹਿੰਦੇ ਤੂੰ ਕਿਸੇ ਤੋਂ ਕਰਾ ਲਿਆ ਕਰ। ਮੈਨੂੰ ਕਿਸੇ ਦਾ ਕਰਿਆ ਹੋਇਆ ਪਸੰਦ ਨਹੀਂ ਆਉਂਦਾ, ਮੈਨੂੰ ਆਪਣੀ ਤਸੱਲੀ ਕੰਮ ਦੀ ਆਪ ਆ। ਮੈਨੂੰ ਇਹ ਹੁੰਦਾ ਵੀ ਹਰ ਇੱਕ ਚੀਜ਼ ਜਿਹੜੀ ਆਪਾਂ ਚੰਡ ਕੇ ਕਰਨੀ ਆ ਨਾ, ਉਹਦੇ ਨਾਲ ਟਾਈਮ ਵੀ ਨਿਕਲ ਜਾਂਦਾ। ਫਿਰ ਐਂ ਤਾਂ ਨਹੀਂ ਹੁੰਦਾ ਵੀ ਹਾਏ ਆਪਣਾ ਆਹ ਗੰਦਾ ਹੈ ਨਾ ਵੀ ਰਹਿ ਗਿਆ ਰਹਿ ਗਿਆ। ਇੱਕ ਵਾਰ ਜਿਹੜੀ ਚੰਡ ਕੇ ਕਰਨੀ ਆ ਸਫਾਈ, ਉਹ ਆਪਾਂ ਆਪੇ ਕਰ ਸਕਦੇ ਹਾਂ, ਦੂਜਾ ਬੰਦਾ ਨਹੀਂ ਕਰ ਸਕਦਾ ਹੈਗਾ। ਇਹਦੇ ਪਾਪਾ ਤਾਂ ਮੈਨੂੰ ਹਰ ਵਾਰ ਕਹਿੰਦੇ ਨੇ ਵੀ ਤੂੰ ਲਾ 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 ਲਾ, ਕਿਸੇ ਤੋਂ ਲਾ ਕੇ ਕਰਵਾ ਲਾ। ਪਹਿਲਾਂ ਤਾਂ ਆ ਕੇ ਮੈਨੂੰ ਗਾਲਾਂ ਕੱਢੀਆਂ, ਨਾਲੇ ਚੱਕਿਆ ਨਾਲੇ ਗਾਲਾਂ ਕੱਢੀਆਂ।
ਇੱਕ ਵਾਰ ਤਾਂ ਸੁਣ ਲਓ, ਇੱਕ ਵਾਰ ਤਾਂ ਪਾਪਾ ਦਾ ਮੂੰਹ ਉੱਡ ਗਿਆ ਸੀਗਾ ਸੱਚੀ।
ਇੱਕ ਵਾਰ ਤਾਂ ਡਰ ਗਏ ਸੀਗੇ। ਤੇ ਰੋਟੀ ਹੁਣ ਮੈਂ ਨਹੀਂ ਬਣਾਈ ਹੈਗੀ, ਮੇਰੀ ਬੱਸ ਹੋ ਗਈ। ਸੈਦ ਦੇ ਪਾਪਾ ਬਾਹਰੋਂ ਹੀ ਲੈ ਕੇ ਆਇਆ ਖਾਣ ਨੂੰ, ਆਪੇ ਲੈ ਆਏ, ਉਹਨਾਂ ਨੂੰ ਪਤਾ ਸੀਗਾ ਕਿਉਂਕਿ ਮੈਂ ਲੱਗੀ ਉਹ ਤਿੰਨ ਵਜੇ ਆ, ਤਿੰਨ ਸਾਢੇ ਤਿੰਨ ਵਜੇ ਮੈਨੂੰ ਲੱਗਦਾ ਮੈਂ ਲੱਗੀ ਆ, ਕਿਉਂਕਿ ਵੀਰਾ ਸਾਢੇ ਤਿੰਨ ਕੁ ਵਜੇ ਸ਼ਾਇਦ ਹੈ ਨਾ,
ਨਹੀਂ, ਵੀ ਵੀਰੇ ਆਇਆ ਸੀ ਦੋ ਵਜੇ, ਅੰਕਲ ਆਏ।
ਦੋ ਵਜੇ ਆਏ ਸੀਗੇ ਵੀਰ ਜੀ ਹੈ ਨਾ, ਦੋ ਕੁ ਵਜੇ ਉਹਨਾਂ ਨੇ ਉਹ ਕਰਕੇ ਫਿਰ ਵੱਢ ਵਢਈਆ ਜਿਹਾ ਕਰਕੇ, ਮਤਲਬ ਕਿ ਮੈਂ ਤਿੰਨ ਕੁ ਵਜੇ ਲੱਗੀ ਹੋਊਂਗੀ।
ਫਿਰ ਕੰਮ ਤਿੰਨ ਕੁ ਵਜੇ ਤੱਕ।
ਤੇ ਬਾਕੀ ਜੀ ਹੁਣ ਅੱਜ ਦੇ ਵਲੋਗ ਦਾ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ੍ਹ ਨੂੰ। ਓਕੇ ਜੀ, bye bye, good night, take care, bye bye.